ਠੀਕ ਹੋ? ਸਭ ਠੀਕ ਹੋ? ਚੇਤਨਾ, ਤੇਰਾ ਕੀ ਨਾਮ ਹੈ? ਤੇਰਾ ਵੀ ਚੇਤਨਾ? ਅ, ਬਿਲਕੁਲ, ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਵਿਧਾਨ ਸਭਾ ਹਲਕਾ ਭੋਆ ਦੇ। ਅੱਜ ਅ, ਤਿੰਨ ਸਕੂਲਾਂ ਦੇ ਅੰਦਰ ਅ, ਮੈਂ ਗਿਆ ਔਰ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ। ਸੋ ਇਹਨਾਂ ਸਕੂਲਾਂ ਦੇ ਅੰਦਰ ਅ, ਅੱਜ ਲਗਭਗ ਇੱਕੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੀਆਂ ਚਾਰ ਦੀਵਾਰੀਆਂ ਹੋਈਆਂ ਨੇ ਸਕੂਲਾਂ 'ਚ, ਉਹਨਾਂ ਦੇ ਉਦਘਾਟਨ ਕੀਤੇ ਆ। ਸਕੂਲ ਬਹਿਦੋਚੱਕ ਦੇ ਅੰਦਰ, ਸਕੂਲ ਢੋਲਵਾਲ ਦੇ ਅੰਦਰ ਅ, ਪ੍ਰਾਇਮਰੀ ਔਰ ਮਿਡਲ ਦੇ ਵਿੱਚ, ਔਰ ਚੌਥਾ ਜਿਹੜਾ ਸਕੂਲ ਪਹਾੜੋ ਚੱਕ ਦੇ ਵਿੱਚ, ਇਹਦੀ ਚਾਰ ਦੀਵਾਰੀ ਦੇ ਲਈ ਲੱਖਾਂ ਰੁਪਏ ਪੰਜਾਬ ਸਰਕਾਰ ਵੱਲੋਂ ਆਏ ਆ। ਸੋ ਬੜੀ ਅ, ਅਫਸੋਸ ਦੀ ਗੱਲ ਆ ਕਿ ਪਚੱਤਰ ਸਾਲ ਸਾਡੇ ਮੁਲਕ ਦੀ ਆਜ਼ਾਦੀ ਨੂੰ ਹੋ ਗਏ ਆ, ਅਜੇ ਤੱਕ ਸਕੂਲਾਂ ਦੀਆਂ ਚਾਰ ਦੀਵਾਰੀਆਂ ਵੀ ਪੁਰਾਣੀਆਂ ਸਰਕਾਰਾਂ ਨਹੀਂ ਕਰ ਸਕੀਆਂ। ਸੋ ਨਵੇਂ ਟੀਚਰ ਭਰਤੀ ਕੀਤੇ ਜਾ ਰਹੇ ਆ। ਅ, ਮਤਲਬ ਦੁਨੀਆ ਦੇ ਅੰਦਰ ਆਪਣੇ ਟੀਚਰ ਸਾਹਿਬਾਨਾਂ ਨੂੰ ਭੇਜਿਆ ਜਾ ਰਿਹਾ, ਸਿੰਗਾਪੁਰ ਦੇ ਅੰਦਰ, ਫਿਨਲੈਂਡ ਦੇ ਅੰਦਰ, ਕਿ ਉੱਥੇ ਸਿੱਖ ਕੇ ਆਓ, ਦੇਖ ਕੇ ਆਓ ਕਿ ਕਿਸ ਤਰ੍ਹਾਂ ਉੱਥੇ ਬੱਚਿਆਂ ਨੂੰ ਪੜ੍ਹਾਉਂਦੇ ਆ, ਤੇ ਉਹ ਟੈਕਨੀਕ ਪੰਜਾਬ 'ਚ ਲਾਗੂ ਕੀਤੀ ਜਾ ਰਹੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਅ, ਅੱਜ ਇਹਨਾਂ ਸਕੂਲਾਂ ਦੇ ਅੰਦਰ ਅਸੀਂ ਲੱਖਾਂ ਰੁਪਈਆਂ ਦੀ ਲਾਗਤ ਦੇ ਨਾਲ ਵੱਖ-ਵੱਖ ਜਿਹੜੇ ਕੰਮਾਂ ਦਾ ਉਦਘਾਟਨ ਕੀਤਾ। ਸੋ ਨਾਲ ਦੀ ਨਾਲ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਵੀ ਸਾਡਾ ਜ਼ਿਲ੍ਹਾ ਪਠਾਨਕੋਟ ਲਗਾਤਾਰ ਐਜੂਕੇਸ਼ਨ ਦੇ ਖੇਤਰ ਦੇ ਅੰਦਰ ਹਰ ਸਾਲ ਕੋਈ ਨਾ ਕੋਈ ਮੱਲਾਂ ਮਾਰਦਾ, ਕਦੀ ਇੱਕ ਨੰਬਰ ਤੇ, ਕਦੀ ਦੋ ਤੇ, ਕਦੀ ਤੀਜੇ ਤੇ। ਸੋ ਪਲੱਸ ਟੂ ਦੇ ਅੰਦਰ ਵੀ ਅ, ਸਾਡਾ ਜ਼ਿਲ੍ਹਾ ਅ, ਪੰਜਾਬ ਦੇ ਵਿੱਚ ਤੀਜੇ ਨੰਬਰ ਤੇ ਰਿਹਾ, ਅੱਠਵੀਂ ਦੇ ਵਿੱਚ ਸਾਡਾ ਜ਼ਿਲ੍ਹਾ ਦੂਜੇ ਨੰਬਰ ਤੇ ਰਿਹਾ। ਤੇ ਮੈਨੂੰ ਖੁਸ਼ੀ ਆ, ਕੱਲ੍ਹ ਜਿਹੜੇ ਰਿਜ਼ਲਟ ਆਏ ਆ ਅ, ਮੈਟ੍ਰਿਕ ਦੇ, ਉਹਦੇ ਵਿੱਚੋਂ ਦੋ ਬੱਚੇ ਸਾਡੇ ਪੰਜਾਬ ਦੇ ਸਰਕਾਰੀ ਸਕੂਲ ਦੇ ਬਮਿਆਲ ਤੋਂ ਪੰਜਾਬ ਦੀ ਮੈਰਿਟ ਚ ਆਇਆ ਔਰ ਚੌਥੇ ਨੰਬਰ ਤੇ ਸਾਡਾ ਜ਼ਿਲ੍ਹਾ ਫਿਰ ਪਠਾਨਕੋਟ ਆਇਆ। ਮੈਂ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਵੀ ਐਪਰੀਸ਼ੀਏਟ ਕਰਦਾ, ਉਹਨਾਂ ਨੂੰ ਮੁਬਾਰਕ ਵੀ ਦਿੰਦਾ ਕਿ ਤੁਹਾਡੇ ਸਭ ਦੀ ਮਿਹਨਤ ਦੇ ਸਦਕਾ ਸਕੂਲਾਂ ਦੇ ਅੰਦਰ ਵਿਜ਼ਨ ਚੇਂਜ ਹੋ ਰਿਹਾ, ਜੋ ਸਰਕਾਰ ਭਗਵੰਤ ਮਾਨ ਜੀ ਚਾਹੁੰਦੀ ਹੈ ਤੁਸੀਂ ਉਹਨੂੰ ਪੰਜਾਬ 'ਚ ਲਾਗੂ ਕਰ ਰਹੇ ਹੋ। ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਹਨਾਂ ਸਕੂਲਾਂ ਦੇ ਲਈ ਕਰੋੜਾਂ ਰੁਪਈਏ ਸਰਕਾਰਾਂ ਵੱਲੋਂ ਆਉਣਗੇ। ਸਾਡਾ ਯਤਨ ਹੈ ਕਿ ਇਹਨਾਂ ਸਕੂਲਾਂ ਦੇ ਅੰਦਰ ਪੜ੍ਹਦੇ ਬੱਚੇ ਵੀ ਆਉਣ ਵਾਲੇ ਸਮੇਂ 'ਚ ਅਗਲੇ ਕੰਪੀਟੀਸ਼ਨਾਂ ਦੀ ਉਹ ਬੱਚੇ ਜਿਹੜੇ ਆ ਉਹ ਅ, ਵੱਡੀ ਤਿਆਰੀ ਕਰਨ। ਸੋ ਅ, ਲਗਾਤਾਰ ਹਲਕੇ 'ਚ ਕੰਮ ਕੀਤੇ ਜਾ ਰਹੇ।